ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਜਰਸੀ ਕ੍ਰੋਸ ਚੰਗਾ ਦੁੱਧ ਦਿੱਤਾ ਹੋਇਆਗਾ, ਤਾਜੀ ਵਹਿੜ ਸੂਈ ਆ। ਦੋਸਤੋ, ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ, ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਸੁਖਚੈਨ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਸੁਖਚੈਨ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਜਾਂਦੇ ਆਗੇ, ਕੀ ਡਿਟੇਲ ਹੈ ਇਹਦੀ?
ਹਾਂਜੀ ਬਾਈ ਜੀ।
ਇੱਧਰ ਆਇਆ ਸਾਹਮਣੇ ਵੀਰੇ।
ਇਹ ਬਾਈ ਹੁਣੀ ਸੂਈ ਆ, ਦੋ ਢਾਈ ਘੰਟੇ ਹੋ ਗਏ, ਜੇਰ ਜੱਪਾ ਓਕੇ ਆ ਦਾ।
ਢਾਈ ਤਿੰਨ ਘੰਟੇ ਹੋ ਗਏ, ਜੇਰ ਜੱਪਾ ਡਨ ਹੈ।
ਹਾਂ, ਜੇਰ ਜੱਪਾ ਡਾਨਾ, ਬੱਚੀ ਨੂੰ ਜਨਮ ਦਿੱਤਾ ਹੈ ਸ਼ਹਿਰ ਨੂੰ ਇਹਨੇ।
ਦੋਸਤੋ, ਮਾਂਗਰ ਵੱਸੀ ਹੈਗੀ, ਫੋਰ ਬਾਈ ਫੋਰ ਆਰਡਰ। ਦੋਸਤੋ, ਮੁੱਠੀ ਵਾਲਾ ਨਿਖੜਵਾ ਥਣ, ਚੰਗਾ ਕੱਦ ਕਾਠ ਤੇ। ਸੁਖਚੈਨ, ਇਹਦੀ ਬਰੀਡ ਕਿਹੜੀ ਹੈ ਵੀਰੇ?
ਇਹ ਜਰਸੀ ਕ੍ਰਾਸ ਆ ਗਈ ਜੀ।
ਜਰਸੀ ਕ੍ਰਾਸ ਹੈ। ਤੇ ਕਿੰਮਾ ਸੂਆ ਸੂਈ ਹੈ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਹੈ।
ਹਾਂਜੀ,
ਤੇ ਪਹਿਲੇ ਸੂਏ ਦਾ ਕੀ ਦੁੱਧ ਰਿਹਾ ਹੈਗਾ?
ਇਹਦਾ ਪੱਚੀ ਲੀਟਰ ਤੋਂ ਪਲੱਸ ਦੁੱਧ ਦਿੱਤਾ ਹੋਇਆ ਜੀ ਬਲੂਨ ਦਾ।
ਪਹਿਲੇ ਸੂਏ ਪੱਚੀ ਤੋਂ ਪਲੱਸ, ਐਤਕੀ ਕੀ ਉਮੀਦ ਹੈ?
ਹਾਂ, ਐਤਕੀ ਦਾ ਤੀਹ ਲੀਟਰ ਦੀ ਉਮੀਦ ਹੈਗੀ ਹੈ ਜੀ ਤੋਂ।
ਦੋਸਤੋ, ਪਹਿਲੇ ਸੂਏ ਵੀਰ ਕਹਿੰਦਾ ਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ, ਦਿੱਤਾ ਹੋਣਾ ਵੀ ਚਾਹੀਦਾ ਕਿਉਂਕਿ ਫੋਰ ਬਾਈ ਫੋਰ ਆਰਡਰ ਹੈ, ਮੁੱਠੀ ਵਾਲਾ ਥਾਣਾ ਨਿਖੜਵਾ।
ਲੇਵੇ ਲੂਵੇ ਦੀ ਬਾਹਲੀ ਸਾਫ ਆ ਜੀ।
ਤੇ ਸੁਖਚੈਨ, ਚੋਣ ਚਵਾਦੀ ਬੋਲੀ ਹੈ ਵੀਰੇ?
ਇੱਕ ਨੰਬਰ ਵੀਰੇ, ਇੱਕ ਨੰਬਰ, ਗਾਰੰਟੀ ਤੇ ਭੇਜ ਦਿਆਂਗੇ ਆਪਾਂ।
ਤੇ ਚਵਾਈ ਚਵਾਈ ਚਬੂਈ ਕਰੀ ਆਪਾਂ?
ਹਾਂ ਬਾਈ, ਆਪਾਂ ਤਿੰਨ ਸਾਢੇ ਤਿੰਨ ਕਿਲੋ ਦੁੱਧ ਚੋਇਆ ਹੈਗਾ ਬੱਚੇ ਨੂੰ ਚੰਘਾ ਕੇ।
ਦੋਸਤੋ, ਵੀਰ ਕਹਿੰਦਾ ਵੀ ਆਪਾਂ ਤਿੰਨ ਸਾਢੇ ਤਿੰਨ ਕਿਲੋ ਦੁੱਧ ਚੋਇਆ ਬੱਸੀ ਨੂੰ ਚੰਗਾ ਗਿਆ। ਦੇਖ ਸਕਦੇ ਹੋ ਬੱਸੀ ਡੱਕੀ ਖੜੀ ਆ, ਦੇਖ ਸਕਦੇ ਹੋਗੇ, ਮਗਰ ਏਅਰ ਸ਼ੇਅਰ ਬੱਸੀ ਹੈਗੀ ਹਨਾ।
ਇਹ ਬਹਿੰਦੀ ਨਹੀਂ ਸੀ ਬਾਈ। ਹਾਂਜੀ ਹਾਂਜੀ ਬਾਈ ਜੀ, ਇੱਕ ਨੰਬਰ, ਇੱਕ ਨੰਬਰ, ਗਾਰੰਟੀ ਹੋਊ, ਆਪਣੇ ਹੱਥ ਵੀ ਨਾ ਲਾਵੇ ਸਾਨੂੰ ਕੋਈ ਬੰਦਾ।
ਤੇ ਚੋਣ ਚਵਾ ਦੀ ਓਕੇ ਆ। ਤੇ ਪੱਚੀ ਮੰਨ ਕੇ ਵੀਰ ਸੌਦਾ ਕਰ।
ਪੱਚੀ ਕਿਲੋ ਮੰਨ ਕੇ ਲੈ ਲੈਣਾ ਬਾਈ, ਦੇਊਗੀ ਦਾ ਤੀਹ ਕਿਲੋ
ਦੋਸਤੋ, ਫੁੱਲ ਵੱਡਾ ਕੱਦ ਕੱਟ, ਫੋਰ ਬਾਈ ਫੋਰ ਆਰਡਰ ਜਿਹਨੂੰ ਦੇਖ ਆਪਾਂ ਕਹਿ ਦੇਣਾ ਹੈਗੇ, ਆਹ ਦੇਖ ਲਓ।
ਜੀ।
ਤੇ ਚੋਈ ਹੋਈ ਹੈ ਵੀਰ ਕਹਿੰਦਾ ਵੀ ਆਪਣੀ ਐਨ ਤਿੰਨ ਚਾਰ ਕਿਲੋ ਬੋਲੀ ਬੱਚੀ ਨੂੰ ਚੰਗਾ ਕੇ।
ਹਾਂਜੀ ਬਾਈ,
ਕਹਿਣ ਦਾ ਮਤਲਬ ਵੀਰ ਕਹਿੰਦਾ ਵੀ ਬੈਠਿਆ ਨਹੀਂ ਜਾਂਦਾ ਸੀ। ਫੋਰ ਬਾਈ ਫੋਰ ਆਰਡਰ ਆ ਦੇਖ ਸਕਦੇ ਹੋ, ਨੇੜੇ ਤੋਂ ਦੇਖ ਸਕਦੇ ਹੋ ਕਿ ਨਿਖੜਵਾ ਥਣ ਲੱਗਿਆ ਗੈਪ ਤੇ, ਕੋਈ ਲੱਤ ਛੱਡ ਵਾਲੀ ਨਹੀਂ। ਨਿਆਣਾ ਪਾਉਣਾ ਹੋਇਆ
ਹਾਂ ਤਾਂ ਬਾਹਲੀ ਠੰਡੀ ਹੈ, ਜਿਵੇਂ ਮਰਜ਼ੀ ਬਿਨਾਂ ਨਿਆਣੇ ਚੋਲੋ ਚਾਹੇ, ਕੋਈ ਦਿੱਕਤ ਹੀ ਨਹੀਂ।
ਨਿਆਣਾ ਪਾਉਣਾ ਹੋਇਆ ਵੀਰ ਕਹਿੰਦਾ ਵੀ ਪਾ ਸਕਦੇ ਹੋ, ਨਹੀਂ ਪਾਉਣਾ ਨਾ ਪਾ ਸਕਦੇ ਹੋ, ਕਿਉਂਕਿ ਬਿਲਕੁਲ ਸੀਲ ਸ਼ਾਂਤ ਠੰਡਾ ਸੁਭਾਅ ਹੈ ਵਹਿੜ ਦਾ ਤੇ ਸੀਲ ਸ਼ਾਂਤ ਚੰਗਾ ਕੱਦ ਕਾਠ ਹੈ।
ਐਂ ਬਾਈ ਉਹ ਚਾਹੇ ਯਾਰ ਕੋਈ ਦਿੱਕਤ ਨਹੀਂ, ਉਹ ਚੀਜ਼ ਨਹੀਂ।
ਤੇ ਸੁਖਚੈਨ, ਇਹਦਾ ਰੇਟ ਕੀ ਹੋਊਗਾ ਵੀਰੇ?
ਰੇਟ ਬਾਈ ਫੋਨ ਤੇ ਕਰ ਲਾਂਗੇ, ਕਰਾਂਗੇ ਜਾਇਜ਼ ਵੀਰੇ।
ਦੋਸਤੋ, ਰੇਟ ਹੋਊਗਾ ਵੀਰ ਕਹਿੰਦਾ ਵੀ ਫੋਨ ਤੇ ਹੋਊਗਾ ਬਿਲਕੁਲ ਜਾਇਜ਼। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਸੁਖਚੈਨ ਨਾਲ ਜ਼ਰੂਰ ਕੰਟੈਕਟ। ਸੁਖਚੈਨ, ਖੋਲ ਕੇ ਗੇੜਾ ਦਵਾ ਦਾਂਗੇ ਵੀਰੇ।
ਹਾਂ, ਦਵਾ ਦੇਣੇ ਵੀਰੇ।
ਦੋਸਤੋ, ਤੋਰੇ ਪੱਖੋਂ ਆਪਾਂ ਚੈੱਕ ਕਰਵਾ ਦੇਣਾ ਤੁਹਾਨੂੰ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਜੇਰ ਦੀ, ਭਾਰ ਦੀ, ਥਣਾ ਘੱਟ ਵੱਧ ਦੀ ਵੀਰ ਕਹਿੰਦਾ ਵੀ ਆਪਣੀ ਗਾਰੰਟੀ ਹੋਊਗੀ। ਬਹਿੜ ਦਾ ਅੰਦਾਜ਼ਾ ਤੁਸੀਂ ਲਾਈ ਸਕਦੇ ਹੋ, ਫੁੱਲ ਸਾਈਜ਼ ਚ ਕਾਦਾ, ਕੋਈ ਛੋਟੀ ਨਹੀਂ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਸੁਖਚੈਨ ਨਾਲ ਜ਼ਰੂਰ ਕੰਟੈਕਟ ਕਰ ਲਓ। ਤੇ ਸੁਖਚੈਨ, ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਵੀਰੇ।
ਅਠਾਨਵੇਂ ਸੱਤ ਸੌ ਪਚਾਸੀ ਪਚਾਸੀ ਚਾਰ ਉਨਾਨਵੇਂ, ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ।
ਹਾਂਜੀ ਹਾਂਜੀ।
ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਚੋਣ ਚ ਬਾਅਦ ਇੱਕ ਨੰਬਰ ਚਵਾਈ ਦੀ ਹੈਗੀ ਐਨ ਬਿਲਕੁਲ ਐਨ ਪੋਲੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਕੰਟੈਕਟ ਸੁਖਚੈਨ ਨਾਲ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।